ਅੱਜ ਕੋਈ 10 ਸਾਲ ਤੋਂ, ਕੋਈ 12 ਸਾਲ ਤੋਂ ਜੰਗਲਾਤ ਮਹਿਕਮੇ 'ਚ ਕਰਮਚਾਰੀ, ਕੋਈ 15 ਸਾਲ ਤੋਂ ਵੀ, 20 ਸਾਲ ਤੋਂ ਵੀ ਕੰਮ ਕਰਦੇ ਸੀ, ਪਰ ਪੱਕਾ ਨਹੀਂ ਪਤਾ ਸੀ ਕਿ ਕਿੰਨਾ ਚਿਰ ਰਵਾਂਗੇ ਮਹਿਕਮੇ 'ਚ। ਡੇਲੀ ਵੇਜ ਤੇ, ਦਿਹਾੜੀ ਬੇਸ ਤੇ ਕੰਮ ਕਰਦੇ ਸੀ। ਸੇਫਟੀ ਤੇ ਸਿਕਿਉਰਿਟੀ ਨਹੀਂ ਸੀ, ਕੋਈ ਪੈਨਸ਼ਨ ਜਾਂ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਹੋ ਗਈ ਜਾਂ ਕੋਈ ਸਰੀਰਕ ਸੱਟ ਵੱਜ ਗਈ ਜਾਂ ਕੁਝ ਹੋਰ, ਕੋਈ ਸੇਫਟੀ ਸਿਕਿਉਰਿਟੀ ਨਹੀਂ ਕਿ ਕੌਣ ਇਲਾਜ ਕਰਾਊਗਾ, ਕੀ ਹੋਊਗਾ। ਤਾਂ ਫਿਰ ਜਦੋਂ ਅਸੀਂ ਫੋਲੋ ਕੀਤਾ ਸਾਰਾ ਪ੍ਰੋਸੈਸ, ਕੋਰਟਾਂ 'ਚ ਵੀ ਕੇਸ ਚੱਲਦੇ ਸੀ, ਅਸੀਂ ਸਰਕਾਰਾਂ ਵੱਲੋਂ ਵੱਡੇ ਵਕੀਲ ਭੇਜੇ। ਮਾਣਯੋਗ ਅਦਾਲਤਾਂ ਜਿਹੜੀਆਂ ਨੇ ਉਹ ਇਸ ਗੱਲ ਲਈ ਹਮੇਸ਼ਾ ਹੀ ਤਿਆਰ ਵੀ ਰਹਿੰਦੀਆਂ ਨੇ ਤੇ ਤਤਪਰ ਵੀ ਰਹਿੰਦੀਆਂ ਨੇ ਕਿ ਜੇ ਸਰਕਾਰ ਨੌਕਰੀ ਦਿੰਦੀ ਹੈ ਤਾਂ ਸਾਨੂੰ ਕੀ ਪ੍ਰੋਬਲਮ। ਕੋਈ ਵੀ ਕੋਰਟ ਐ ਨਹੀਂ ਕਹੂਗੀ ਨਹੀਂ ਦੇਣੀ ਨੌਕਰੀ। ਹਾਂ, ਪਰ ਉਹ ਤਰੀਕੇ ਨਾਲ, ਉਹ ਕਾਨੂੰਨ ਦੇ ਮੁਤਾਬਕ ਹੋਵੇ, ਉਹਦੇ 'ਚ ਕੋਈ ਗੈਰ ਕਾਨੂੰਨੀ ਜਾਂ ਕੋਈ ਉਹ 'ਚ ਕੋਈ ਕਿਸੇ ਨਾਲ ਧੱਕਾ ਜਾਂ ਕਿਸੇ ਨਾਲ ਪੱਖਪਾਤ ਨਾ ਹੋਵੇ। ਤਾਂ ਸਾਨੂੰ ਹਰੀ ਝੰਡੀ ਮਿਲ ਗਈ ਤਾਂ ਅਸੀਂ ਨਾਲ ਦੀ ਨਾਲ ਅਸੀਂ ਤੁਹਾਨੂੰ ਬੁਲਾ ਲਿਆ ਇੱਥੇ। 942 ਉਹ ਕਰਮਚਾਰੀ ਜਿਹੜੇ ਪਹਿਲਾਂ ਇਹ ਨਹੀਂ ਪਤਾ ਸੀ ਕੱਲ੍ਹ ਨੂੰ ਕੰਮ ਤੇ ਆਵਾਂਗੇ ਜਾਂ ਨਾ, ਉਹ ਹੁਣ ਪੰਜਾਬ ਸਰਕਾਰ ਦੇ ਪਰਿਵਾਰ ਦੇ ਪੱਕੇ ਮੈਂਬਰ ਬਣਨ ਜਾ ਰਹੇ ਨੇ ਅੱਜ ਤੋਂ। ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਸਵਾਗਤ ਹੈ, ਬੜਾ ਵੱਡਾ ਯੋਗਦਾਨ ਹੈ ਤੁਹਾਡਾ, ਔਰ ਆਉਣ ਵਾਲੇ ਦਿਨਾਂ 'ਚ ਤਾਂ ਹੋਰ ਵੀ ਯੋਗਦਾਨ ਵਧੂਗਾ ਤੁਹਾਡਾ। ਕਲਾਈਮੇਟ ਚੇਂਜ ਹੋ ਰਿਹਾ, ਦਰਖਤ ਘਟ ਰਹੇ ਨੇ, ਗਰਮੀ ਵੱਧ ਰਹੀ ਹੈ, ਮੀਂਹ ਵੱਧ ਰਹੇ ਨੇ, ਗਰਮੀ ਲੇਟ ਹੋ ਰਹੀ ਹੈ, ਸਰਦੀ ਲੇਟ ਹੋ ਰਹੀ ਹੈ, ਪੂਰੀ ਦੁਨੀਆ ਦਾ ਜਿਹੜਾ ਕਲਾਈਮੇਟ ਚੇਂਜ ਹੋ ਰਿਹਾ ਹੈ, ਕੁਦਰਤ ਨਾਲ ਛੇੜਛਾੜ ਬਹੁਤ ਹੋ ਰਹੀ ਹੈ। ਅੱਜ ਹੀ ਇਸ ਵਕਤ 70% ਦੁਨੀਆ 'ਚ ਅਲਰਟ ਚੱਲ ਰਿਹਾ ਇਸ ਵਕਤ। ਕੱਲ ਅੱਜ ਮਾਰਨਿੰਗ ਜਾਪਾਨ ਤੇ ਰਸ਼ੀਆ ਦੇ ਸਮੁੰਦਰ 'ਚ 8.8 ਤੀਬਰਤਾ ਦਾ ਭੂਚਾਲ ਆਇਆ। ਸੁਨਾਮੀ ਦੀ 70% ਦੁਨੀਆ ਨੂੰ ਵਾਰਨਿੰਗ ਹੋ ਗਈ, ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਕੋਸਟ ਤੱਕ। ਲੋਕ ਹੁਣ ਭੱਜ ਰਹੇ ਨੇ ਘਰ ਛੱਡ ਕੇ ਆਪਣੇ ਉੱਚੀਆਂ ਥਾਵਾਂ ਨੂੰ। ਪਹਿਲਾਂ ਛੇੜਛਾੜ ਕਰਦੇ ਆ ਕੁਦਰਤ ਨਾਲ, ਤੇ ਤੁਸੀਂ ਕੁਦਰਤ ਦੇ ਰਖਵਾਲੇ।
ਤੁਸੀਂ ਉਹਨਾਂ ਰੁੱਖਾਂ ਦੇ, ਉਹਨਾਂ ਦਰਖਤਾਂ ਦੇ ਰਖਵਾਲੇ ਹੋ। ਸਿਆਣੇ ਕਹਿੰਦੇ ਆ ਕਿ ਜਦੋਂ ਵੀ ਕੋਈ ਦਰਖਤ ਫਲ ਜਾਂ ਫੁੱਲ ਦੇਣ ਲੱਗ ਜਾਂਦਾ ਹੈ ਜਾਂ ਛਾਂ ਦੇਣ ਲੱਗ ਜਾਂਦਾ ਹੈ, ਤਾਂ ਸਭ ਤੋਂ ਵੱਧ ਖੁਸ਼ੀ ਉਹ ਫਲ ਖਾਣ ਵਾਲੇ ਨੂੰ ਜਾਂ ਛਾਂ ਲੈਣ ਵਾਲੇ ਨੂੰ ਨਹੀਂ ਹੁੰਦੀ, ਜਿੰਨੀ ਖੁਸ਼ੀ ਉਸ ਦਰਖਤ ਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹ ਪਾਲਿਆ ਹੁੰਦਾ ਹੈ। ਸੋ ਤੁਸੀਂ ਉਹਨਾਂ ਦੇ ਪੰਜਾਬ ਦੇ ਵਾਤਾਵਰਨ ਦੇ ਮਾਲੀ ਹੋ ਤੁਸੀਂ। ਸਿਆਣੇ ਕਹਿੰਦੇ ਜੇ ਮਾਲੀ ਬੇਈਮਾਨ ਹੋ ਜੇ ਬਾਗ ਉੱਜੜ ਜਾਂਦਾ। ਪਰ ਸਾਨੂੰ ਤੁਹਾਡੇ ਤੇ ਇਸ ਮਾਣ ਹੈ ਇਸ ਗੱਲ ਦਾ ਕਿ ਤੁਸੀਂ ਬੜੇ ਸ਼ਿੱਦਤ ਨਾਲ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਪਸੀਨਾ ਬਹਾ ਬਹਾ ਕੇ ਉਹਨਾਂ ਦਰਖਤਾਂ ਨੂੰ ਸਿੰਜਦੇ ਹੋ। ਪਾਤਰ ਸਾਹਿਬ ਨੇ ਵੀ ਬਹੁਤ ਲਿਖਿਆ ਦਰਖਤਾਂ ਬਾਰੇ, ਬਿਰਖਾਂ ਬਾਰੇ। ਮੇਰੇ ਖੂਨ ਨੇ ਇਸ ਬਿਰਖ ਨੂੰ ਸਿੰਜਿਆ ਹੈ, ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਪੱਤਿਆਂ ਤੇ ਤੁਹਾਡਾ ਨਾਮ ਨਹੀਂ ਹੈਗਾ, ਪਰ ਸਿੰਜਿਆ ਤੁਸੀਂ ਆਪਣੇ ਪਸੀਨੇ ਨਾਲ ਉਹਨਾਂ ਨੂੰ, ਐਂਡ you deserve it. ਅੱਜ ਵਾਲੀ ਜਿਹੜੀ ਪੱਕੀ ਨੌਕਰੀ, ਰੈਗੂਲਰਾਈਜੇਸ਼ਨ, ਇਹ ਤੁਸੀਂ ਆਪਣੀ ਕਮਾਈ ਹੋਈ ਜਿਹੜੀ ਕਮਾਈ ਹੈ ਉਹਦਾ ਹਿੱਸਾ ਹੈ। ਕੋਈ ਅਹਿਸਾਨ ਨਹੀਂ ਕਰ ਰਹੇ ਅਸੀਂ ਤੁਹਾਡੇ ਤੇ। ਮੈਨੂੰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਮੈਨੂੰ ਉਮੀਦ ਹੈ ਕਿ ਹੁਣ ਹੋਰ ਵੀ ਜ਼ਿਆਦਾ ਮਿਹਨਤ ਨਾਲ, ਹੋਰ ਵੀ ਜ਼ਿਆਦਾ ਸ਼ਿੱਦਤ ਨਾਲ ਤੁਸੀਂ ਕੰਮ ਕਰੋਗੇ, ਕਿਉਂਕਿ ਅੱਜ ਵਾਤਾਵਰਨ ਬਚਾਉਣ ਦੀਆਂ ਥਾਂ ਥਾਂ ਤੇ ਗੱਲਾਂ ਚੱਲ ਰਹੀਆਂ ਨੇ, ਦਰਖਤ ਲਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ। ਦਰਖਤ ਤਾਂ ਲਾ ਦਿੰਦੇ ਹਾਂ, 3.5 ਲੱਖ ਬੂਟਾ ਲਾਤਾ ਜੀ, ਕੋਈ ਕਿਸੇ NGO ਨੇ ਲਾਤਾ ਜੀ, ਬਾਅਦ ਚ ਪਤਾ ਨਹੀਂ ਕਿੱਥੇ ਜਾਂਦੇ ਉਹ। ਉਹਨਾਂ ਦੀ ਸਾਂਭ ਸੰਭਾਲ ਵੀ ਤਾਂ ਜ਼ਰੂਰੀ ਹੈ ਨਾ। ਹੁਣ ਤਾਂ ਅੱਜ ਕੱਲ੍ਹ ਤਾਂ ਥੋੜ੍ਹਾ ਟੈਕਨੋਲੋਜੀ ਬਦਲ ਗਈ, ਹੁਣ ਤਾਂ 5-5 6-6 ਫੁੱਟ ਦੇ ਜਿਹੜੇ ਬੂਟੇ ਨੇ ਉਹ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਆਏ ਜਾ ਸਕਦੇ ਆ। ਪਹਿਲਾਂ ਉਹਨਾਂ ਨੂੰ ਪਸ਼ੂ ਡੰਗਰ ਮੁੱਛ ਦਿੰਦੇ ਸੀ, ਖਾ ਜਾਂਦੇ ਸੀ ਜਾਂ ਖਰਾਬ ਹੋ ਜਾਂਦੇ ਸੀ। ਜੰਗਲਾਤ ਮਹਿਕਮੇ ਦੇ ਬਹੁਤ ਸਾਰੇ ਜਿਹੜੇ ਇਲਾਕੇ ਨੇ, ਮੈਂ ਉੱਥੇ ਜਾਂਦਾ ਰਹਿਣਾ। ਮੈਂ ਜਦੋਂ MP ਹੁੰਦਾ ਸੀ ਤਾਂ ਮੈਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ, ਮਾਤਾ ਚਿੰਤਪੁਰਨੀ ਰੋਡ ਤੇ ਚੌਹਾਲ ਗੈਸਟ ਹਾਊਸ ਹੈ ਫੋਰੈਸਟ ਡਿਪਾਰਟਮੈਂਟ ਦਾ, ਚੌਹਾਲ। ਮੈਂ ਉੱਥੇ ਜਾ ਕੇ ਰਹਿੰਦਾ ਹੁੰਦਾ ਸੀ, ਕਿਉਂਕਿ ਉੱਧਰ ਹੀ ਜੇ ਦੋ ਤਿੰਨ ਫੰਕਸ਼ਨ ਉੱਧਰ ਦੁਆਬੇ 'ਚ ਤੇ ਮਾਝੇ 'ਚ ਨੇ, ਤਾਂ ਉੱਥੇ ਸਟੇ ਕਰ ਲਈਦਾ ਸੀ। ਮੈਂ ਦੇਖਦਾ ਹੁੰਦਾ ਸੀਗਾ ਕਿ ਯਾਰ, ਇੰਨੀ ਵਧੀਆ ਜਗ੍ਹਾ ਹੈ, ਖੰਡਰ ਬਣਾ ਰੱਖੀ ਹੈ, ਕੋਈ ਨਹੀਂ ਧਿਆਨ ਦੇ ਰਿਹਾ, ਕਿਉਂ ਨਹੀਂ ਧਿਆਨ ਦੇ ਰਿਹਾ? ਉੱਥੇ ਇੱਕ ਕੇਅਰ ਟੇਕਰ ਮੁੰਡਾ ਕੰਮ ਕਰਦਾ ਸੀ। ਮੈਂ ਉਹਨੂੰ ਪੁੱਛਦਾ ਸੀ ਵੀ ਇੱਥੇ ਕੌਣ ਕੀ ਕੀ ਕਰਦਾ? ਕਹਿੰਦੀ ਕੁਛ ਨਹੀਂ, ਤਾਂ ਤੁਸੀਂ ਆਉਂਦੇ ਹੋ ਬਸ, ਜਿੱਦੇ ਤੁਸੀਂ ਆਉਂਦੇ ਹੋ ਉਦੋਂ ਥੋੜ੍ਹਾ ਬਹੁਤ ਅਸੀਂ ਸਾਫ਼ ਸਫਾਈ ਜੀ ਕਰ ਦਿੰਦੇ ਹਾਂ, ਇੱਥੇ ਨਹੀਂ ਕੋਈ ਆਉਂਦਾ ਜੀ। ਮੈਂ ਯਾਰ, ਇੰਨੀ ਸੋਹਣੀ ਜਗ੍ਹਾ, ਲੋਕ ਵਾਤਾਵਰਨ, ਲੋਕ ਇਹੋ ਜਿਹੀ ਜਗ੍ਹਾ ਨੂੰ ਭਾਲਦੇ ਫਿਰਦੇ ਆ ਵੀ ਸਾਨੂੰ ਜੇ ਕਿਤੇ ਪਰਿਵਾਰ ਸਮੇਤ ਇੱਧਰਲੇ ਪਾਸੇ ਨੂੰ ਮੌਕਾ ਮਿਲ ਜੇ, ਕਿਉਂਕਿ ਸ਼ਹਿਰਾਂ 'ਚ ਇੰਨੀ ਭੀੜ ਭੜੱਕੇ ਨੇ, ਲੋਕ ਥੋੜ੍ਹਾ ਜਿਹਾ ਬਾਹਰ ਜਾ ਕੇ ਕੁਦਰਤ ਨੂੰ ਦੇਖਣਾ ਚਾਹੁੰਦੇ ਆ। ਮੈਂ ਕਿਹਾ, ਮੈਂ ਕੁਦਰਤੀ ਮੈਂ ਉਹਨੂੰ ਕਹਿਤਾ, ਮੈਂ ਕਿਹਾ ਕੋਈ ਗੱਲ ਨਹੀਂ, ਜੇ ਕਿਤੇ ਤੋਂ ਪਰਮਾਤਮਾ ਨੇ ਕੋਈ ਮੌਕਾ ਦੇਤਾ, ਇੱਥੇ ਰੌਣਕਾਂ ਲੱਗਣਗੀਆਂ। ਅਸੀਂ ਫਿਰ ਅਨੁਸਾਰ ਫੋਰੈਸਟ ਡਿਪਾਰਟਮੈਂਟ ਦੀ ਮੀਟਿੰਗ ਕੀਤੀ ਤੇ ਕਿਹਾ ਵੀ ਇਹਨੂੰ ਅਪਡੇਟ ਕਰ ਦਿਓ। ਚੌਹਾਲ ਤੁਸੀਂ ਅੱਜ ਜਾ ਕੇ ਦੇਖਿਓ, 2-2 ਮਹੀਨਿਆਂ ਦੀ ਵੇਟਿੰਗ ਹੈ ਜੀ ਬੁਕਿੰਗ ਵਾਸਤੇ, ਉੱਥੇ ਰਹਿਣ ਵਾਸਤੇ। ਉੱਥੇ ਟਰੀ ਹਾਊਸ ਬਣਾਤੇ, ਓਪਨ ਕਿਚਨ ਬਣਾਤੀ, ਆਲੇ ਦੁਆਲੇ ਦੇ ਪਿੰਡਾਂ ਦੀਆਂ ਮਾਵਾਂ, ਬਜ਼ੁਰਗ, ਜਿਨ੍ਹਾਂ ਨੂੰ ਉਹ ਸਾਗ ਬਣਾਉਣੇ ਆਉਂਦੇ ਆ, ਉਹ ਮੱਕੀ ਦੀਆਂ ਰੋਟੀਆਂ ਪਾਣੀ ਹੱਥੀਂ ਬਣਾਉਣੀਆਂ ਆਉਂਦੀਆਂ ਨੇ, ਉਹ ਆਉਂਦੀਆਂ ਨੇ ਤੇ ਆਪਦੀ ਮਰਜ਼ੀ ਦਾ ਤੁਸੀਂ ਖਾਣਾ ਖਾ ਸਕਦੇ ਹੋ, ਆਪਣੀ ਮਰਜ਼ੀ ਦੇ ਨੂਣ ਮਿਰਚ, ਆਪਣੀ ਮਰਜ਼ੀ ਦੇ ਮਸਾਲੇ ਪਵਾ ਸਕਦੇ ਹੋ। ਤੇ ਉੱਥੇ ਕਮਰੇ ਅਪਡੇਟ ਕਰਤੇ ਤੇ ਜੰਗਲ ਸਫਾਰੀ ਸ਼ੁਰੂ ਕਰਤੀ। ਜੰਗਲ ਦੇ ਵਿੱਚ ਲੈ ਕੇ ਜਾਂਦੇ ਆ, ਦਿਖਾਉਂਦੇ ਆ ਸਾਰਾ ਕੁਦਰਤ ਦੇ ਨਜ਼ਾਰੇ। ਤੇ ਇਸੇ ਤਰ੍ਹਾਂ ਹੀ ਅਸੀਂ ਹੁਣ ਫੋਰੈਸਟ ਦੇ ਚੌਹਾਲ ਦੀ ਕਾਮਯਾਬੀ ਤੋਂ ਬਾਅਦ ਹੋਰ ਵੀ ਮੈਂ ਕਿਹਾ ਵੀ ਜਿੰਨੇ ਵੀ ਜੋ ਫੋਰੈਸਟ ਡਿਪਾਰਟਮੈਂਟ ਦੇ ਇਸ ਤਰ੍ਹਾਂ ਖੰਡਰ ਬਣੇ ਪਏ ਨੇ, ਉਹਨਾਂ ਨੂੰ ਅਪਡੇਟ ਕਰੋ। ਉਹਦੇ ਨਾਲ ਮਹਿਕਮੇ ਕੋਲੇ ਪੈਸਾ ਆਊਗਾ ਜੀ। ਮਹਿਕਮੇ ਕੋਲੇ ਪੈਸਾ ਆਊਗਾ ਤਾਂ ਮਹਿਕਮਾ ਹੋਰ ਤਜਰਬੇ ਕਰੂਗਾ, ਨਵੇਂ ਬੰਦੇ ਰੱਖਾਂਗੇ, ਹੋਰ ਨਵੀਆਂ ਚੀਜ਼ਾਂ ਕਰਾਂਗੇ, ਮਹਿਕਮਾ ਪੈਰਾਂ ਸਿਰ ਖੜਾ ਹੋ ਜਾਊਗਾ। ਕਿਸੇ ਤੋਂ ਇੱਧਰੋਂ ਉੱਧਰੋਂ ਕਰਜ਼ਾ ਜਾਂ ਇੱਧਰੋਂ ਉੱਧਰੋਂ ਕਿਸੇ ਵੱਲ ਝਾਕਣ ਦੀ ਲੋੜ ਨਹੀਂ ਪੈਣੀ। ਤੁਸੀਂ ਜਾਣਦੇ ਹੋਵੋਗੇ ਬਹੁਤ ਸਾਰੇ ਚੌਹਾਲ ਬਾਰੇ। ਮੈਂ ਆਪਣੇ ਸਾਰੇ ਜਿੰਨੇ ਵੀ ਦੋਸਤ ਮਿੱਤਰ ਨੇ ਮੇਰੇ, ਕੋਈ ਬਾਹਰੋਂ ਅਮਰੀਕਾ ਤੋਂ ਜੇ ਤੋਂ ਆਉਂਦੇ, ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਹਿੰਦਾ, ਬਾਅਦ ਚ ਜਾ ਕੇ ਜਿੱਥੇ ਮਰਜ਼ੀ ਚੱਲ ਜਿਓ, ਕਿ ਇੱਕ ਵਾਰੀ ਚੌਹਾਲ ਜਾ ਕੇ ਆਇਓ। ਔਰ ਜਦੋਂ ਇੱਕ ਵਾਰੀ ਚਲੇ ਜਾਂਦੇ ਨੇ, ਉਹ ਕਹਿੰਦੇ ਅਸੀਂ ਇੱਥੋਂ ਹੁਣ ਸਾਡਾ 2 ਦਿਨ ਹੋਰ ਵਧਾਓ ਇੱਥੇ। ਫਿਰ ਅੱਗੇ ਮਾਊਥ ਪਬਲਿਸਿਟੀ ਹੋ ਜਾਂਦੀ ਹੈ ਤਾਂ ਪਤਾ ਲੱਗੇ।
ਸੋ ਇਸ ਕਰਕੇ ਬਹੁਤ ਕੁਝ ਪਿਆ, ਕੁਦਰਤ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ। ਪਹਾੜ ਵੀ ਨੇ ਪੰਜਾਬ ਕੋਲੇ, ਸਭ ਤੋਂ ਜਰਖੇਜ਼, ਸਭ ਤੋਂ ਉਪਜਾਊ, ਸਭ ਤੋਂ ਫਰਟਾਈਲ ਧਰਤੀ ਪੰਜਾਬ ਕੋਲੇ ਹੈ। ਜੰਗਲ ਬੀੜਾਂ ਵੀ ਪੰਜਾਬ ਕੋਲੇ ਹੈਗੀਆਂ ਨੇ। ਨੀਲੇ ਰੰਗ ਦਾ ਪਾਣੀ ਜਿੰਨਾ ਪੰਜਾਬ ਕੋਲੇ ਹੈ, ਉਹਨਾਂ ਦੁਨੀਆ 'ਚ ਕਿਤੇ ਨੀਲੇ ਰੰਗ ਦਾ ਪਾਣੀ ਹੈ ਨਹੀਂ। ਭਾਖੜਾ, ਰਣਜੀਤ ਸਾਗਰ, ਚਮਰੌੜ, ਚਮਰੌੜ ਵਾਲੀ ਲੇਕ ਦੇਖਣ ਵਾਲੀ ਹੈ। ਹੁਣ ਦੱਸਣ ਲੱਗਿਆ ਸੀ ਲੋਕਾਂ ਨੂੰ ਕਿ ਉੱਥੇ ਵੀ ਜਾਇਆ ਕਰੋ, ਆਪਣੇ ਕੋਲੇ ਗੋਆ ਹੈ, ਉਧਰ ਕਿੱਧਰ ਜਾਂਦੇ ਹੋ, ਗੋਆ ਤਾਂ ਆਪਣੇ ਕੋਲੇ ਪਿਆ ਘਰੇ। ਸਭ ਕੁਝ ਇਸ ਧਰਤੀ ਨੂੰ ਪ੍ਰਮਾਤਮਾ ਨੇ ਦਿੱਤਾ ਹੈ, ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪ੍ਰਮਾਤਮਾ ਨੇ ਸਭ ਤੋਂ ਵੱਧ ਲੁਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ। ਮਾਂ ਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ, ਧਰਤੀ ਵੀ ਖਾ ਗਏ, ਪਤਾਲ ਖਾ ਗਏ, ਅਸਮਾਨ ਖਾ ਗਏ, ਕੋਈ ਚੀਜ਼ ਛੱਡੀ ਹੋਈ ਨਹੀਂ। ਪਤਾ ਨਹੀਂ ਕਿੱਡੇ ਕਿੱਡੇ ਹਾਜ਼ਮੇ ਨੇ ਇਹਨਾਂ ਦੇ। ਅਸੀਂ ਇੱਕ ਅੱਧੀ ਰੋਟੀ ਵੱਧ ਘੱਟ ਖਾ ਲਈਏ, 2 ਦਿਨ ਢਿੱਡ ਦੁਖਣੋਂ ਨਹੀਂ ਹਟਦਾ। ਉਹ ਬਜਰੀਆਂ ਬੁਜਰੀਆਂ, ਸੜਕਾਂ ਸੁੜਕਾਂ ਸਭ ਖਾ ਜਾਂਦੇ ਜੀ, ਬੂਟੇ ਖਾ ਗਏ ਸਾਰੇ। ਪਹਿਲਾਂ ਲਾਉਣ ਵੇਲੇ ਖਾ ਗਏ, ਫਿਰ ਵੱਢਣ ਵੇਲੇ ਖਾ ਗਏ, ਫਿਰ ਦੁਬਾਰੇ ਲਾਉਣ ਵੇਲੇ ਖਾ ਗਏ। ਸਭ ਤੋਂ ਪਹਿਲੀ ਜੇਲ੍ਹ ਯਾਤਰਾ, ਜੇਲ੍ਹ ਕਿਰਪਾ ਜਿਹੜੀ, ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ। ਦੱਸੋ, ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ। ਸੋ ਅਸੀਂ ਆਪਣੇ ਰਿਸੋਰਸਸ, ਆਪਣੇ ਸਰੋਤ, ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਂਭ ਕੇ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਵਾਤਾਵਰਨ ਬਾਰੇ ਤਾਂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ 'ਚ। ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਪੰਜਾਬ ਨੂੰ ਪੰਜਾਬ ਬਣਾਉਣਾ, ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ। ਅਸੀਂ ਆਪਦੇ ਰੱਖੋ ਕੈਲੀਫੋਰਨੀਆ ਲੰਡਨ, ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ। ਹੱਸਦਾ ਖੇਡਦਾ, ਛਿੰਝਾਂ ਪਾਉਂਦਾ, ਗਿੱਧੇ ਭੰਗੜਿਆਂ 'ਚ ਨੱਚਦਾ, ਢੋਲੇ ਦੀਆਂ ਲਾਉਂਦਾ, ਮਿਰਜੇ ਗਾਉਂਦਾ ਸਾਡਾ ਪੰਜਾਬ। ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ 9 ਸਾਲ ਵੀ ਖਜ਼ਾਨਾ ਖਾਲੀ ਹੈ, ਕੌਣ ਰਹੂਗਾ ਇੱਥੇ ਫਿਰ? ਘਰ ਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਖਜ਼ਾਨਾ ਖਾਲੀ ਹੈ, ਜਿਹਨਾਂ ਨੇ ਤਨਖਾਹਾਂ ਦੇਣੀਆਂ ਨੇ, ਲੰਘ ਜਾ ਪੁੱਤ ਫਿਰ ਬਾਹਰ ਨੂੰ। ਚਲੋ ਜੀ, ਜ਼ਮੀਨ ਵੇਚ ਕੇ, ਮਾਂ ਦੀਆਂ ਵਾਲੀਆਂ ਵੇਚ ਕੇ ਪਲਾਇਨ ਹੋ ਗਿਆ। ਕਿੰਨੇ ਵਧੀਆ ਵਧੀਆ ਦਿਮਾਗ ਸਾਡੇ ਬ੍ਰੇਨ ਡਰੇਨ ਜਿਹੜਾ ਹੋਇਆ, ਬਾਹਰਲੇ ਮੁਲਕਾਂ 'ਚ ਚਲੇ ਗਏ। ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ NRIs ਦੇ, ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ। ਮੈਂ ਕਿਹਾ ਮੁੜ ਆਓ, ਆ ਜਾਓ, ਕੰਮ ਕਰੋ। ਤੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ ਬਾਹਰੋਂ, ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, 300-300, 400-400 ਬੰਦੇ ਨੂੰ ਵੀ ਕੰਮ ਦਿੱਤਾ ਹੋਇਆ। ਕਿਸੇ ਨੇ 50 ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ। ਸੋ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, PIL ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਹੈ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ, ਮਤਲਬ ਕਈ ਸਾਲ ਲੇਟ ਹੈ ਕੰਮ ਇਹ, ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ। ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰਕੇ ਗਾਹਾਂ ਵਾਲੇ ਅਹੁਦਿਆਂ ਤੇ ਵੀ ਪਹੁੰਚ ਸਕਦੇ ਸੀ। ਚਲੋ ਦੇਰ ਆਏ ਦਰੁਸਤ ਆਏ।
ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ, ਮੈਨੂੰ ਉਮੀਦ ਹੈ, ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ 'ਚ ਹੈ। ਅਸੀਂ ਧਰਤੀ ਵਾਲਾ ਪਾਣੀ ਵੀ, ਧਰਤੀ ਦੇ ਥੱਲੇ ਵਾਲਾ ਪਾਣੀ ਵੀ, ਨਹਿਰੀ ਪਾਣੀ ਵੀ, ਦਰਖਤ ਵੀ, ਸਾਰੇ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਲੋਕ ਸਾਥ ਵੀ ਦੇ ਰਹੇ ਨੇ। ਬਹੁਤ ਸਾਰੇ ਮੈਂ ਪਿੰਡਾਂ ਜਾਂਦਾ।